ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਜੁੜੇ ਹੋਏ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਅਰਜੰਟ ਸੇਲ ਕਰਨਾ ਹੈ ਜੀ, ਡਬਲ ਜੈਕ ਵਾਲਾ ਟਰਾਲਾ, ਸਾਈਜ਼ 14x7, Jandu Sirhind ਦਾ ਬਣਿਆ। ਵੇਟ ਹੈ ਜੀ 35 ਕੁਇੰਟਲ, 2018 ਮਾਡਲ, ਟਾਇਰ MRF ਦੇ 70%, ਰੇਟ ਹੈ ਜੀ 3.5 ਲੱਖ ਰੁਪਇਆ, ਏਰੀਆ ਅਮਲੋਹ, ਫਤਿਹਗੜ੍ਹ ਸਾਹਿਬ। 97806 3094, ਇਸ ਨੰਬਰ ਤੇ ਫੋਨ ਕਰਕੇ ਟਰਾਲਾ ਖਰੀਦ ਸਕਦੇ ਹੋ। Gurdeep Singh tour and travel, ਇੱਥੇ ਵਿਆਹ ਸ਼ਾਦੀਆਂ ਤੇ ਹੋਰ ਪ੍ਰੋਗਰਾਮਾਂ ਲਈ ਏਸੀ ਤੇ ਨੋਨ ਏਸੀ ਗੱਡੀਆਂ ਬੁੱਕ ਕਰਵਾਓ। ਸਪੈਸ਼ਲ ਪੰਜਾਬ ਹਰਿਆਣਾ, ਮੰਡੀ ਡੱਬਵਾਲੀ, 24 ਘੰਟੇ ਸੁਵਿਧਾ। ਨੰਬਰ ਸਕਰੀਨ ਤੇ ਸ਼ੋ ਹੋ ਰਹੇ ਨੇ, ਨੋਟ ਕਰ ਲਓ, 79861 54455। ਦੂਜਾ ਨੰਬਰ ਹੈ ਜੀ 94683 76075। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਗੱਡੀਆਂ ਨੂੰ ਬੁੱਕ ਕਰਵਾਓ ਤੇ ਵੀਡੀਓ ਨੂੰ ਸ਼ੇਅਰ ਕਰੋ। Audi A6 ਗੱਡੀ ਵਿਕਾਊ ਹੈ ਜੀ, 2013 ਮਾਡਲ ਗੱਡੀ ਹੈ, ਟੌਪ ਮਾਡਲ ਹੈ, ਟਾਇਰ ਤੇ ਅਲਾਏ ਨਵੇਂ ਨੇ ਜੀ, 70,000 ਚੱਲੀ ਹੈ, PB08 number, NRI ਵੀਰ ਦੀ ਗੱਡੀ ਹੈ, ਜਲੰਧਰ ਗੱਡੀ ਖੜੀ ਹੈ, ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ, ਸਾਰੀ ਫੈਮਿਲੀ UK ਹੈ। ਰੇਟ ਹੈ ਜੀ 13,80,000। ਤੁਸੀਂ ਇਸ ਵੀਰ ਦੇ ਨਾਲ WhatsApp ਰਾਹੀਂ ਕਾਲ ਕਰਕੇ ਖਰੀਦ ਸਕਦੇ ਹੋ। 00447427641777, ਇਸ ਨੰਬਰ ਤੇ WhatsApp ਰਾਹੀਂ ਕਾਲ ਕਰਕੇ ਗੱਡੀ ਖਰੀਦ ਸਕਦੇ ਹੋ। ਮੋਟਰ ਕਨੈਕਸ਼ਨ ਦੀ ਲੋੜ ਹੈ ਜੀ ਇਸ ਵੀਰ ਨੂੰ, ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਸੰਪਰਕ ਕਰੋ 9316106396, 9316106396, ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ, ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ। ਬਲੈਰੋ ਗੱਡੀ ਵਿਕਾਊ ਹੈ ਜੀ, ਲਾਸਟ ਮਾਡਲ 2011, ਕਾਗਜ਼ ਪੂਰੇ ਨੇ, ਚਿੱਪ ਵਾਲੀ ਕਾਪੀ ਹੈ, ਟਾਇਰ ਨਵੇਂ ਨੇ। ਰੇਟ ਦੀ ਗੱਲ ਕਰੀਏ ਤਾਂ 3,60,000 ਰੁਪਏ ਰੇਟ ਰੱਖਿਆ ਗਿਆ ਜੀ। ਲਾਸਟ ਮਾਡਲ 2011, ਕਾਗਜ਼ ਪੂਰੇ ਨੇ, ਪੈਸਿਆਂ ਦੀ ਲੋੜ ਕਰਕੇ ਵੇਚ ਰਹੇ ਨੇ। 78140 95791, 78140 95791, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਲੈਰੋ ਗੱਡੀ 2011 ਮਾਡਲ ਲਾਸਟ 3,60,000 ਰੁਪਏ ਦੇ ਵਿੱਚ ਗੱਡੀ ਤੁਸੀਂ ਖਰੀਦ ਸਕਦੇ ਹੋ ਜੀ। i20 ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ, 80,000 ਚੱਲੀ ਹੈ, RJ 31 number, all original, rate 4,25,000 ਰੁਪਏ ਡਿਮਾਂਡ ਹੈ ਜੀ, 4,25,000 ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਬਾਕੀ ਕੰਡੀਸ਼ਨ ਗੱਡੀ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 74139 3022, ਇਸ ਨੰਬਰ ਤੇ ਫੋਨ ਕਰਕੇ i20 ਗੱਡੀ 2014 ਮਾਡਲ 4,25,000 ਰੁਪਏ ਚ ਖਰੀਦ ਸਕਦੇ ਹੋ। ਟਾਟਾ ਐਕਸ਼ਨ ਗੱਡੀ ਵਿਕਾਊ ਆ, 2015 ਮਾਡਲ, ਪਹਿਲੇ ਨਾਮ, ਪੰਜਾਬ ਨੰਬਰ, ਰੇਟ 3,80,000 ਰੁਪਏ ਡਿਮਾਂਡ, ਏਰੀਆ ਫਾਜ਼ਿਲਕਾ।
8728828632, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਆ ਕਰੋ ਜੀ। ਜਿਨ੍ਹਾਂ ਵੀਰਾਂ ਦੇ ਵਧੀਆ ਕਮੈਂਟ ਆਉਂਦੇ, ਵੀਡੀਓ ਦੇ ਵਿੱਚ ਪੜ੍ਹੇ ਜਾਂਦੇ ਨੇ ਤੇ ਸਾਰੀਆਂ ਚੀਜ਼ਾਂ ਦੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਆ ਕਰੋ ਤੇ ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। 855 tractor 92 ਮਾਡਲ ਵਾਪਸ ਲੈਣਾ ਜੀ, ਬਿਨਾਂ ਆਰਸੀ ਤੋਂ ਵੇਚਿਆ ਸੀ, ਹੁਣ ਆਰਸੀ ਲੱਭ ਗਈ ਹੈ। ਏਰੀਆ ਜੀ ਪਿੰਡ ਲਹਿਲ ਕਲਾਂ, 90564 88 ਪੂਰਾ 900, 90564 88 ਪੂਰਾ 900, ਇਸ ਨੰਬਰ ਤੇ ਸੰਪਰਕ ਕਰੋ ਜੀ। ਇਸ ਵੀਰ ਨੇ ਇਹ tractor ਵਾਪਸ ਲੈਣਾ, ਪਹਿਲਾਂ ਬਿਨਾਂ ਆਰਸੀ ਤੋਂ ਵੇਚਿਆ ਸੀਗਾ, ਹੁਣ ਇਸ ਦੀ ਆਰਸੀ ਲੱਭ ਗਈ ਹੈ। ਸੋ ਇਸ ਨੰਬਰ ਤੇ ਸੰਪਰਕ ਕਰੋ ਇਸ ਵੀਰ ਦੇ ਨਾਲ, ਇਸ ਨੇ tractor ਵਾਪਸ ਲੈਣਾ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ 11 ਬਾਈ 6.5, ਏਰੀਆ ਪਿੰਡ ਧਰਮਪੁਰਾ, ਰੇਟ 1,72,000, ਬਿਨਾਂ ਟਾਇਰਾਂ ਤੋਂ ਰੇਟ 1,57,000। 94650 13629, ਇਸ ਨੰਬਰ ਤੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। swift ਡਿਜ਼ਾਇਰ ਗੱਡੀ ਵਿਕਾਊ ਹੈ ਜੀ, 2013 ਮਾਡਲ ਗੱਡੀ ਹੈ, ਏਰੀਆ ਸੰਗਰੂਰ ਹੈ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਗੱਡੀ ਦੀ ਕੰਡੀਸ਼ਨ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾਈ ਹੈ। ਤੁਸੀਂ ਵੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। 2013 ਮਾਡਲ ਗੱਡੀ ਹੈ, 3,40,000 ਰੁਪਏ ਦਾ ਰੇਟ ਰੱਖਿਆ ਗਿਆ। ਸੰਗਰੂਰ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਵਧੀਆ ਚੱਲਦਾ ਹੈ, ਬਾਕੀ ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ। ਹਰਿਆਣਾ ਨੰਬਰ ਹੈ ਜੀ ਗੱਡੀ। 9809970855, 9809970855, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸ਼ੇਅਰ ਕਰਨ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਸੀਂ ਚੈਨਲ ਦੇ ਨਾਲ ਅੱਗੇ ਤੋਂ ਵੀ ਐਦਾਂ ਹੀ ਜੁੜੇ ਰਹੋਗੇ ਤੇ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਤੁਹਾਡੀ ਕਈ ਕਿਸਾਨ ਵੀਰਾਂ ਦਾ ਫਾਇਦਾ ਹੋ ਸਕਦਾ ਜੀ, ਜਿਵੇਂ ਕਿਸੇ ਦੀ ਗੱਡੀ ਸੇਲ ਹੋ ਗਈ, tractor ਸੇਲ ਹੋ ਗਿਆ। ਸੋ ਵੀਡੀਓ ਨੂੰ ਇੱਕ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸੋਨਾਲੀਕਾ 55 tractor ਵਿਕਾਊ ਹੈ ਜੀ, 2023 ਮਾਡਲ, ਏਰੀਆ ਜੀ ਪਿੰਡ ਰੱਲਾ ਮਾਨਸਾ, 15 ਘੰਟੇ ਚੱਲੇ ਸਿਰਫ, ਰੇਟ ਹੈ 7,50,000। 98766 40749, 98766 40749, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਿਰਫ 15 ਘੰਟੇ ਚੱਲਿਆ ਸੋਨਾਲੀਕਾ 55 tractor 2023 ਮਾਡਲ 7,50,000 ਰੁਪਏ ਚ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਗੁਰਪਾਲ ਨੇ ਲਿਖਿਆ ਨਾਈਸ, ਸੁਖਦੇਵ ਸਿੰਘ ਨੇ ਲਿਖਿਆ ਗੁੱਡ, ਸੰਜੇ ਨੇ ਲਿਖਿਆ ਜੀ ਮੋਹਾਲੀ ਜ਼ਿਲ੍ਹੇ ਦੀ ਜ਼ਮੀਨ ਦੱਸੋ, ਸਤਵਿੰਦਰ ਨੇ ਲਿਖਿਆ ਜੀ ਨਾਈਸ, ਗੁਰਨਾਮ ਸਿੰਘ ਨੇ ਲਿਖਿਆ ਵਧੀਆ ਜਾਣਕਾਰੀ, ਕੁਲਦੀਪ ਸਿੱਧੂ ਨੇ ਲਿਖਿਆ ਜੀ ਵੈਰੀ ਨਾਈਸ, ਗੁਰਵਿੰਦਰ ਸਿੰਘ ਨੇ ਲਿਖਿਆ ਗੁੱਡ ਜੌਬ।
ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਸ਼ੇਅਰ ਕਰਨ ਵਾਲੇ ਵੀਰ ਏਰੀਆ ਜ਼ਰੂਰ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ, ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਜਾਂ ਵੀਡੀਓ ਦੇਖ ਰਹੇ ਨੇ। ਸੋ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਵੀ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਆ ਦੇ ਵਿੱਚ ਜ਼ਮੀਨ, ਪਲਾਟ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕਿਹੜੀ ਚੀਜ਼ ਤੁਹਾਨੂੰ ਚਾਹੀਦੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆਈਏ। ਸੋ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਐਡ ਕਰਵਾਉਣ ਲਈ ਸਾਡਾ WhatsApp number ਇੱਕ ਵਾਰ ਫੇਰ ਤੋਂ ਨੋਟ ਕਰ ਲਓ। ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ ਚਿੱਟੇ ਅੱਖਰਾਂ ਦੇ ਵਿੱਚ 9877988446। ਇਸ ਨੰਬਰ ਤੇ ਕਰਨਾ ਕੀ ਹੈ, ਪ੍ਰੋਪਰ ਵੀਡੀਓ ਬਣਾ ਕੇ ਫੋਨ ਟੇਢਾ ਕਰਕੇ ਵੀਡੀਓ ਬਣਾਉਣੀ ਹੈ ਤੇ ਫੋਨ ਟੇਢਾ ਕਰਕੇ ਹੀ ਫੋਟੋਆਂ ਖਿੱਚਣੀਆਂ ਨੇ ਤੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਟਰੈਕਟਰ ਮੇਲਾ ਚੈਨਲ YouTube ਤੇ Facebook ਤੇ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ, ਇੱਥੇ ਤੁਹਾਡੇ ਦੋਨੇ ਥਾਵਾਂ ਤੇ ਐਡ ਲਾਈ ਜਾਊਗੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।